ਪਾਲਾ ਬਾੜੀਆਂ ਡਰਾਈਵਰ ਜੀ। ਬਹੁਤ ਹੀ ਵਧੀਆ ਮੋੜਾ। ਦੂਜਾ ਮੋੜਾ ਵੀ ਬਹੁਤ ਵਧੀਆ। ਅੰਦਰਲੇ ਪਾਸੇ ਸਰਦਾਰ ਖੁਸ਼ੀਆ, ਉੱਪਰਲੇ ਪਾਸੇ ਬਿੱਟੂ ਜੋਗੇ ਸਚਿਆਲਾ ਢਾਹਾਂ। ਅਮਰੀਕ ਜੇਤੇਵਾਲ ਤੋਂ ਗਿਆ ਵਾ ਜੀ ਬਲਦ। ਅੱਪ ਜੀ। ਬਹੁਤ ਹੀ ਵਧੀਆ। ਉੱਪਰਲੇ ਬੰਨੇ ਸਰਦਾਰ ਤਰਸੇਮ ਸਿੰਘ ਜੀ ਲੰਬੜਦਾਰ ਪਿੰਡ ਬੜਬਾ, ਸਰਦਾਰ ਸਾਰਾ ਸਿੰਘ ਜੀ ਚੈੜ ਮਜਾਰਾ ਡਰਾਈਵਰ। ਬਹੁਤ ਹੀ ਵਧੀਆ ਮੋੜਾ। ਦੂਜਾ ਮੋੜਾ ਵੀ ਬਹੁਤ ਵਧੀਆ ਜੀ। ਥੱਲੜੇ ਪਾਸੇ ਨੂਰਪੁਰੀਆ ਬਲਦ, ਉੱਪਰ ਤਰਸੇਮ ਸਿੰਘ ਜੀ ਲੰਬੜਦਾਰ ਦਾ ਬਲਦ। ਬਹੁਤ ਹੀ ਵਧੀਆ ਵਾਪਸ ਆ ਰਹੇ ਆ ਜੀ। ਅੱਪ ਜੀ।
ਜੋੜਨੇ ਹੁੰਦੇ ਬੁਲਦ ਪਹਿਲਾਂ। ਸੱਤ ਦੋ ਜਣੇ ਰਹਿੰਦੇ।
ਜੀ ਰਕੇਸ਼ ਕੁਮਾਰ ਚੌਧਰੀ ਪਿੰਡ ਝਾਂਡੀਆਂ। ਬਹੁਤ ਹੀ ਸੋਹਣੀ ਗੱਡੀ ਭੱਜ ਰਹੀ ਹੈ ਜੀ। ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦਾ ਚੈਂਪੀਅਨ ਬਲਦ ਹੈ ਜੀ ਅੰਦਰਲਾ ਚੱਪੀ। ਬਹੁਤ ਵਧੀਆ ਮੋੜਾ ਜੀ। ਦੂਜਾ ਮੋੜਾ ਵੀ ਬਹੁਤ ਵਧੀਆ ਜੀ। ਬਹੁਤ ਹੀ ਵਧੀਆ ਗੱਡੀ ਭੱਜਦੀ ਆ ਰਹੀ ਹੈ। ਚੱਕਰ ਚੌਰੀ ਦੋਹਾਂ ਦਾ ਚੈਂਪੀਅਨ ਅੱਪ ਜੀ।
ਖੁਸ਼ੀਆ ਬਾਬਾ ਮਾਮੇ ਸਾਹਿਬ ਮੋਰੀਆਂ ਅੰਦਰਲੇ ਬੰਨੇ ਰਕੇਸ਼ ਚੌਧਰੀ ਝਾਂਡੀਆਂ, ਇਹਦੀ ਡਰਾਈਵਰੀ ਕਰ ਗਿਆ ਜੋਗਾ ਜਗਤਪੁਰੀਆ। ਸਮਾਂ ਆ ਗਈ ਗੱਡੀ ਬਾਈ 30 ਸਕਿੰਟ 80 ਪੁਆਇੰਟ। ਭੱਜਿਆ ਗੱਡੀਆਂ ਵਿੱਚ ਸਭ ਤੋਂ ਘੱਟ ਸਮਾਂ। ਇਹ ਗੱਡੀ ਦੇ ਡਰਾਈਵਰ ਨੂੰ 500 ਰੁਪਇਆ ਬਰਾਏ ਬਰਾਏ ਇਨਾਮ। ਜੋਗੇ ਜਗਤਪੁਰੀ ਨੂੰ ਭਾਈ ਆਪਣਾ ਇਨਾਮ ਲੈ ਜਾ ਕੇ। ਜਿਹੜੇ ਸਾਡੇ ਮੇਰੇ ਵੀਰ ਨੇ ਰੀਬਨ ਕੱਟਿਆ ਸੀ, ਉਹਦੇ ਵੱਲੋਂ 500 ਰੁਪਇਆ ਇਨਾਮ।
ਬਹੁਤ ਵਧੀਆ ਗੱਡੀ ਭੱਜਦੀ ਹੈ ਜੀ।
ਛੱਤੀ ਟਰੈਕ ਖਾਲੀ ਕਰਦਾ ਜੀ ਗੱਡੀ ਤਿਆਰ ਹੈ ਜੀ ਭੱਜਣ ਵਾਸਤੇ। ਬਹੁਤ ਵਧੀਆ ਗੱਡੀ ਭੱਜਦੀ ਹੈ ਜੀ। ਜੋਗਾ ਜਗਤਪੁਰੀਆ ਡਰਾਈਵਰ। ਬਹੁਤ ਵਧੀਆ ਮੋੜਾ।
ਭਾਈ ਬਹਿ ਜਾਓ ਥੱਲੇ ਬਹਿ ਜਾਓ।
ਝੰਡੀ ਦਾ ਇਸ਼ਾਰਾ ਹੋ ਗਿਆ ਜੀ।
ਠਾਣ ਤਾਂ ਕੋਈ ਗੱਲ ਨਹੀਂ।
ਇਹ ਗੱਡੀ ਕੈਂਸਲ।
ਕੈਂਸਲ।
ਓਬੇ ਭਾਈ ਆ ਇਹ ਗੱਡੀ
ਅਗਲੀ ਗੱਡੀ ਲਿਆਓ ਜੀ।
ਫੋਲ ਹੋ ਗਿਆ ਦਾ ਹੂੰ।
ਫੋਲ ਹੋ ਗਿਆ।
ਝੰਡੀ ਦਾ ਇਸ਼ਾਰਾ ਹੋ ਚੁੱਕਿਆ ਜੀ। ਗੱਡੀ ਕੈਂਸਲ।
ਅੱਧ ਹੋਣੀ ਤਾਂ ਹੈਗੀ ਵਾ।
ਅਗਲੀ ਗੱਡੀ ਤਿਆਰ
ਇਹ ਵੀ ਪਹਿਲਾਂ ਜਿੱਤ ਕੇ ਗਏ ਆ ਐਦਾਂ।
ਪੈ ਗਏ। ਬਹੁਤ ਵਧੀਆ ਜੀ। ਬਾਲਾਂ ਬਾਰੀਆਂ ਇਸ ਗੱਡੀ ਦਾ ਡਰਾਈਵਰ। ਬਹੁਤ ਵਧੀਆ ਮੋੜਾ। ਦੂਜਾ ਵੀ। ਬਹੁਤ ਹੀ ਵਧੀਆ ਗੱਡੀ ਭੱਜ ਕੇ ਵਾਪਸ ਆ ਰਹੀ ਹੈ ਜੀ। 38 ਸੈਕਿੰਡ 27 ਪੁਆਇੰਟ। ਬਹੁਤ ਵਧੀਆ ਗੱਡੀ ਭੱਜਦੀ ਜਾ ਰਹੀ ਹੈ ਜੀ। ਸਰਦਾਰ ਦਰਸ਼ਨ ਸਿੰਘ ਪਿੰਡ ਬੜਬਾ ਡਰਾਈਵਰ। ਇਹ ਗੱਡੀ ਮੋੜਾ ਨਹੀਂ ਲਾ ਸਕੀ ਜੀ।
ਉਹ ਗੇਰ ਗਿਆ।
ਬਹੁਤ ਹੀ ਵਧੀਆ ਸਰਦਾਰ ਮਹਿੰਦਰ ਸਿੰਘ ਜੀ ਬੜਬਾ ਦੀ ਗੱਡੀ ਭੱਜਦੀ ਹੈ ਜੀ। ਅੰਦਰਲਾ ਬਲਦ ਸਰਦਾਰ ਮਹਿੰਦਰ ਸਿੰਘ ਜੀ ਬੜਬਾ, ਉੱਪਰਲੇ ਬੰਨੇ ਬਿੱਟੂ ਜੋਕੇ।
ਮੋੜਾ ਖਾ ਗਈ।
ਪਹਿਲਾ ਮੋੜਾ ਬਹੁਤ ਹੀ ਵਧੀਆ, ਦੂਜਾ ਮੋੜਾ ਵੀ ਬਹੁਤ ਵਧੀਆ ਜੀ। ਸਰਦਾਰ ਮਹਿੰਦਰ ਸਿੰਘ ਜੀ ਬੜਬਾ ਡਰਾਈਵਰ। ਘਰ ਦੀ ਗੱਡੀ, ਘਰ ਦਾ ਡਰਾਈਵਰ ਜੀ। ਬਹੁਤ ਹੀ ਵਧੀਆ
ਜਾਂਦੇ
ਹੱਪ ਜੀ।
ਇੱਧਰ ਪੈਨ ਕਰ ਦੋ ਥੋੜਾ ਜਿਹਾ ਮੈਂ। ਨੰਬਰ ਬੋਲੂੰਗਾ ਲੈ ਜਾਓ ਹੌਲੀ ਹੌਲੀ।
ਮਹਿੰਦਰ ਸਿੰਘ ਬੜਬਾ ਜੀ ਨੂੰ ਬੇਨਤੀ ਹੈ ਕਿ ਪਰਚੀ ਪਜਾ ਦਿਓ ਜੀ।
ਬੋਲਦਾ ਹੀ ਉਹ।
ਬੰਦ ਕਰ ਦੋ ਫਿਰ।
ਸਰਦਾਰ ਮਹਿੰਦਰ ਸਿੰਘ ਜੀ ਬੜਬਾ, ਪਰਚੀ ਪਜਾ ਦਿਓ ਜੀ।
ਸਰਦਾਰ ਜੋਗਾ ਸਿੰਘ ਜੀ ਗੁੱਲਪੁਰ ਡਰਾਈਵਰ, ਬਲਦ ਵੀ ਗੁੱਲਪੁਰ ਦੇ ਆ ਜੀ। ਬਹੁਤ ਵਧੀਆ ਮੋੜਾ ਪਹਿਲਾ ਜੀ, ਦੂਜਾ ਮੋੜਾ ਵੀ ਬਹੁਤ ਵਧੀਆ ਜੀ। ਅੱਪ ਜੀ।
ਟਾਈਮ ਲਾਉਂਦਾ ਇਹ। ਬੋਲਣ ਨੂੰ ਦੇਖਦਾ ਨਹੀਂ।
34 ਸੈਕਿੰਡ 99 ਪੁਆਇੰਟ ਜੀ।
ਦਾ ਵਿਆਹ ਖਿੱਚਿਆ ਤਾ ਨਾ।
ਗਾਣੇ ਭਰੋ ਇੱਥੇ।
ਹਾਂਜੀ।
ਗਾਣੇ ਭਰ ਹੋਣਗੇ।
ਪਹਿਲੇ 10 ਨੰਬਰਾਂ ਨੂੰ ਇਨਾਮ ਦੇਣਾ ਜੀ ਅਸੀਂ, ਨਾਲ ਇੱਕ ਇੱਕ ਮੋਮੈਂਟੋ ਵੀ ਦੇਣਾ ਜੀ। ਬਹੁਤ ਹੀ ਵਧੀਆ ਇਨਾਮ ਦੇਣੇ ਜੀ। ਗੱਡੀ ਤਿਆਰ ਬਰ ਤਿਆਰ।
ਆਪਣਾ ਇਟਲੀ ਦਾ ਦੇ ਡੇਰੇ ਲਾਏ ਵੇ ਆ, ਸੋ ਇਸ ਕਰਕੇ
ਸਰਦਾਰ ਦਿਲਾਵਰ ਸਿੰਘ ਜੀ ਬੜਬਾ ਦੀ ਗੱਡੀ ਭੱਜ ਰਹੀ ਹੈ ਜੀ। ਘਰ ਦੀ ਗੱਡੀ ਹੈ ਜੀ, ਘਰ ਦਾ ਡਰਾਈਵਰ। ਬਹੁਤ ਵਧੀਆ ਮੋੜਾ ਜੀ। ਦੂਜਾ ਮੋੜਾ ਵੀ ਬਹੁਤ ਵਧੀਆ ਜੀ। ਬਹੁਤ ਵਧੀਆ ਗੱਡੀ ਭੱਜ ਕੇ ਵਾਪਸ ਆ ਰਹੀ ਹੈ ਜੀ।
ਸਿੰਘ ਖੁੱਡ ਪਿੰਡ ਬੜਬਾ ਲੱਖਾਂ ਤੇ ਬੱਗਾ ਬੱਚਾ। ਦੋਸਤੋ, ਛੋਟੇ ਜਿਹੇ ਕੱਦ ਦਾ ਗਦਵਾਨ ਕਮਾਲ ਹੀ ਕਰੀ ਜਾਂਦਾ ਹੈ। ਹਰਕੇਸ਼ ਸਿੰਘ ਗਰਚਾ ਪਿੰਡ ਬੜਬਾ ਸਾਡੇ ਚ ਪਹੁੰਚ ਚੁੱਕੇ ਨੇ ਸਾਡੇ ਅੱਜ ਦੇ ਇਸ ਖੇਡ ਮੇਲੇ ਦੇ ਮੁੱਖ ਮਹਿਮਾਨ ਹੈ ਤੇ ਆਪਣੇ ਹੋਰ ਵੀ ਅਕਾਲੀ ਆਗੂ ਉਹਨਾਂ ਦੇ ਨਾਲ ਹਨ ਪਿੰਡ ਟੱਪਰੀਆਂ ਤੋਂ। ਬਖਤੌਰ ਸਿੰਘ ਜੀ, ਮੈਂ ਉਹਨਾਂ ਦਾ ਵੈਸੇ ਤਾਂ ਜਾਣੂ ਹੈ ਤੇ ਥੋੜਾ ਜਿਹਾ ਨਾਂ ਭੁੱਲ ਗਿਆ ਦਾ ਨਾਲ ਭਾਈ ਆ। ਧਰਮ ਸਿੰਘ ਹੈ ਭੋਗੀਪੁਰ ਤੋਂ ਹੈ। ਤੇ ਹੁਣ ਭਾਈ ਗੱਡੀ ਦੌੜਨ ਲੱਗੀ ਹੈ, ਆਪਣਾ ਬੰਦ ਕਰ ਦਿੰਦੇ ਜਰਾ।
ਸਰਦਾਰ ਜੋਗਾ ਸਿੰਘ ਜੀ ਨੂੰ 500 ਰੁਪਈਆ ਸਪੈਸ਼ਲ ਇਨਾਮ।
ਸਰਦਾਰ ਜੋਗਾ ਸਿੰਘ ਨੇ ਜਿਹੜੀ ਗੱਡੀ ਭਜਾਈ ਸੀ ਰਕੇਸ਼ ਚੌਧਰੀ ਪਿੰਡ Jhandian Kalan, ਸਮਾਂ ਲੱਗ ਗਿਆ ਸੀ 30 ਸਕਿੰਟ 80 ਪੁਆਇੰਟ। ਇਹਨਾਂ ਨੂੰ ਰਕੇਸ਼ ਚੌਧਰੀ Jhandian Kalan ਵੱਲੋਂ 500 ਰੁਪਏ ਇਨਾਮ ਦੇਣਗੇ ਢੀਂਡਸਾ ਸਾਹਿਬ। ਫੜਾਓ, ਆ ਜਾਓ ਜੀ ਜੋਗਾ ਸਿੰਘ। ਸਪੈਸ਼ਲ ਇਨਾਮ ਹੈ ਜੀ ਇਹ।
35 ਸੈਕਿੰਡ 24 ਪੁਆਇੰਟ ਜੀ।
ਆਪਾਂ ਜਿਹੜਾ ਬਲੌਕ ਦਾ ਇਨਾਮ ਦੇਣਾ, ਆਪਣਾ ਆਪਣਾ ਟਾਈਮ ਯਾਦ ਰੱਖਿਓ ਭਾਈ। ਦੋ ਦੋ ਤੇ ਬਲਾਕ ਨੂਰਪੁਰ ਦੇ ਵੀ ਹੋਣੇ ਚਾਹੀਦੇ।
ਬਹੁਤ ਵਧੀਆ ਮੋੜਾ ਜੀ ਪਹਿਲਾ, ਦੂਜਾ ਮੋੜਾ ਵੀ ਬਹੁਤ ਵਧੀਆ ਜੀ। ਆ ਲਾ ਬਾੜੀਆਂ ਇਸ ਗੱਡੀ ਦਾ ਡਰਾਈਵਰ। ਉੱਪਰਲੇ ਪਾਸੇ ਬਿੱਟੂ ਜੋ ਕਿ ਠਟਿਆਲਾ ਢਾਹਾਂ ਆਪ ਜੀ। ਬਹੁਤ ਵਧੀਆ ਜੀ। ਸਰਦਾਰ ਸਾਦਾ ਸਿੰਘ ਜੀ ਚੈੜਮ ਜਾਰਾ ਡਰਾਈਵਰ। ਬਹੁਤ ਵਧੀਆ ਮੋੜਾ, ਦੂਜਾ ਮੋੜਾ ਵੀ ਬਹੁਤ ਵਧੀਆ। ਉੱਪਰਲੇ ਬੰਨੇ ਸਰਦਾਰ ਪਰਮਿੰਦਰ ਕੁਮਾਰ ਝਾਂਡੀਆਂ, ਥੱਲੇ ਬੈਂਸ ਵਾਲਾ ਵਾਂਗੂ। ਆਪ ਜੀ। 32 ਸੈਕਿੰਡ 90 ਪੁਆਇੰਟ ਜੀ। ਜਸਪ੍ਰੀਤ ਸਿੰਘ ਜੀ ਪਿੰਡ ਬੈਂਸ, 32 ਸੈਕਿੰਡ 90 ਪੁਆਇੰਟ ਜੀ। ਅਗਲੀ ਗੱਡੀ ਤਿਆਰ ਹੈ ਜੀ। ਬਹੁਤ ਹੀ ਵਧੀਆ ਗੱਡੀ ਭੱਜ ਰਹੀ ਹੈ ਜੀ। ਸਰਦਾਰ ਜੋਗਾ ਸਿੰਘ ਜੀ ਜਗਤਪੁਰ ਡਰਾਈਵਰ। ਬਹੁਤ ਵਧੀਆ ਮੋੜਾ ਜੀ ਪਹਿਲਾ, ਦੂਜਾ ਮੋੜਾ ਵੀ ਬਹੁਤ ਵਧੀਆ ਜੀ। ਬਹੁਤ ਹੀ ਵਧੀਆ ਗੱਡੀ ਭੱਜ ਰਹੀ ਹੈ ਜੀ। ਆਪ ਜੀ।
ਬਹੁਤ ਹੀ ਵਧੀਆ। ਅੰਦਰਲੇ ਪਾਸੇ ਸਰਦਾਰ ਹੈਪੂ ਬੜਬਾ। ਬਹੁਤ ਵਧੀਆ ਮੋੜਾ ਪਹਿਲਾ ਜੀ। ਦੂਜਾ ਮੋੜਾ ਵੀ ਬਹੁਤ ਵਧੀਆ ਜੀ। ਬਹੁਤ ਵਧੀਆ ਜੀ, ਬਿਨਾਂ ਜੁੰਗਲੇ ਤੋਂ ਭੱਜ ਗਿਆ ਜੀ ਆਪਣੀ 97 ਪੁਆਇੰਟ ਜੀ। ਸਰਦਾਰ ਅਮਰ ਸਿੰਘ ਜੀ ਪਿੰਡ ਲਹਿੜੀਆਂ 3597 3597 ਬਹੁਤ ਵਧੀਆ।